ਜਿੱਥੇ ਰਾਜਸੀ ਤਾਕਤ ਜ਼ਾਲਮਾਂ ਦੇ ਹੱਥ ਵਿੱਚ ਸੀ, ਉੱਥੇ ਧਰਮ ਉੱਤੇ ਵੀ ਭੇਖੀਆਂ ਦਾ ਕਬਜ਼ਾ ਸੀ। ਧਰਮ ਦੇ ਭਰਮ ਤੇ ਪਾਖੰਡ ਹੱਦੋਂ ਵੱਧ ਪਸਰ ਗਏ ਸਨ। ਸਿਰਫ ਇੱਕ ਸ਼੍ਰੇਣੀ ਧਰਮ ਦੇ ਮੰਦਰਾਂ ਉੱਤੇ ਅਧਿਕਾਰ ਜਮਾਈ ਬੈਠੀ ਸੀ। ਬਾਕੀ ਸਭ ਨੂੰ ਨੀਚ ਕਰਾਰ ਦੇ ਕੇ ਉਹਨੇ ਧਰਮ ਦੇ ਦਾਇਰੇ ਚੋਂ ਬਾਹਰ ਕੱਢ ਦਿੱਤਾ ਸੀ। ਉਹਨੇ ਆਪਣੇ ਹੀ ਭਾਈਚਾਰੇ ਦੇ ਇੱਕ ਚੋਖੇ ਹਿੱਸੇ ਨੂੰ ਅਛੂਤ ਕਹਿ ਕੇ ਉਸ ਤੋਂ ਧਾਰਮਿਕ ਗ੍ਰੰਥ ਪੜ੍ਹਨ ਅਤੇ ਈਸ਼ਵਰ ਦੀ ਪੂਜਾ ਕਰਨ ਦਾ ਹੱਕ ਖੋਹ ਲਿਆ ਸੀ। ਉਸ ਵੇਲੇ ਦਾਨ ਤੇ ਪੁੰਨ ਦੇ ਨਾਂ ਥੱਲੇ ਲੁੱਟ ਮਾਰ ਤੇ ਭੇਟਾਂ ਦੇ ਬਹਾਨੇ ਨਿਰਦੋਸ਼ਾਂ ਦੇ ਖੂਨ ਕੀਤੇ ਜਾਂਦੇ ਸਨ। ਵਿਹਲੜ ਜਮਾਤ ਨੇ ਆਪਣੇ ਵਿਸ਼ੇ ਵਾਸ਼ਨਾ ਦੀ ਭੁੱਖ ਮਿਟਾਉਣ ਵਾਸਤੇ ਸਮਾਜ ਵਿੱਚ ਕਈ ਕੋਝੀਆਂ ਤੇ ਭੈੜੀਆਂ ਰਸਮਾਂ ਪ੍ਰਚਲਿਤ ਕਰ ਦਿੱਤੀਆਂ ਸਨ। ਆਰਥਿਕ ਨਾ ਬਰਾਬਰੀ ਦੇ ਕਾਰਨ ਕੁਕਰਮਾਂ ਵਿੱਚ ਦਿਨੋਂ ਦਿਨ ਵਾਧਾ ਹੁੰਦਾ ਜਾ ਰਿਹਾ ਸੀ। ਇਸ ਤਰ੍ਹਾਂ ਵਧ ਰਹੇ ਪਾਪਾਂ ਦੇ ਭਾਰ ਤੋਂ ਤੰਗ ਆ ਕੇ ਧਰਤੀ ਵੀ ਇਉਂ ਕੁਰਲਾ ਉੱਠੀ। ਹੋ ਜਿਹਨੂੰ ਮਜ਼ਹਬਾਂ ਵਾਲੇ ਕਹਿਣ ਕਚਹਿਰੀ ਧਰਮ ਦੀ, ਦੁੱਖਾਂ ਮਾਰੀ ਧਰਤੀ ਉੱਥੇ ਜਾ ਪੁਕਾਰਦੀ। ਕਹਿੰਦੀ ਪਾਪਾਂ ਦੀ, ਕਹਿੰਦੀ ਪਾਪਾਂ ਦੀ ਹੱਦ ਹੋ ਗਈ ਮੇਰੇ ਦਾਤਿਆ, ਪੈ ਗਈ ਹੋਂਦ ਜਾਪਦੀ ਮੈਨੂੰ ਸ਼ੱਕ ਵਿੱਚ ਬਖਸ਼ਣਹਾਰ ਦੀ। ਜਿਨ੍ਹਾਂ ਦੇਣਾ ਸੀ, ਉਹ ਜਿਨ੍ਹਾਂ ਦੇਣਾ ਸੀ ਉਪਦੇਸ਼ ਜਗਤ ਨੂੰ ਧਰਮ ਦਾ, ਪੱਟੀ ਨਿੱਤ ਪੜ੍ਹਾਉਂਦੇ ਰਹਿੰਦੇ ਅਤਿਆਚਾਰ ਦੀ। ਹਾਕਮ ਥਾਪੇ ਗਏ ਸੀ, ਹਾਕਮ ਥਾਪੇ ਗਏ ਸੀ ਪਰਜਾ ਪਾਲਣ ਵਾਸਤੇ, ਪਰਜਾ ਖਾਣ ਦੀ ਨੀਤੀ ਬਣ ਗਈ ਏ ਸਰਕਾਰ ਦੀ। ਲੋੜ ਸੀ ਢਾਲਾਂ ਦੀ ਛਾਂ, ਲੋੜ ਸੀ ਢਾਲਾਂ ਦੀ ਛਾਂ ਕਰਦਾ ਕੋਈ ਗਰੀਬ ਤੇ, ਪੀਰਤ ਪਿਆਸ ਬੁਝੇ ਨਾ ਤਲਵਾਰ ਦੀ। ਐ ਪ੍ਰਭ ਰਚਣਹਾਰ, ਐ ਪ੍ਰਭ ਰਚਣਹਾਰ, ਇਹ ਰਚਨਾ ਆਪਣੀ ਸਾਂਭ ਲੈ, ਮਾਨਸ ਰੂਪ ਦੈਂਤ ਦਾ ਮੈਂ ਨਹੀਂ ਭਾਰ ਸਹਾਰਦੀ। ਤੈਂ ਜੋ ਚੇਂਦਾ ਏ, ਤੂੰ ਜੇ ਚਾਹੁੰਦਾ ਏ ਦੁਨੀਆ ਤੇਰੀ ਵਸਦੀ ਰਹੇ, ਛੇਤੀ ਭੇਜ ਕੋਈ ਰੂਹ ਸੱਚੀ ਪਰ ਉਪਕਾਰ ਦੀ। ਸੀਤਲ ਮੈਂ ਨਹੀਂ ਗਾ ਹੁਣ, ਉਹ ਸੀਤਲ ਮੈਂ ਨਹੀਂ ਗਾ ਹੁਣ ਵਸਣਾ ਕਿਸੇ ਭੁਲੇਖੇ ਤੇ। ਮਾਨਸ ਦੇਹੀ ਹੋਵੇ, ਉਹ ਮਾਨਸ ਦੇਹੀ ਹੋਵੇ, ਜੋਤ ਹੋਵੇ ਕਰਤਾਰ ਦੀ।